ਅੱਜ ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਦਿੜਬਾ 'ਚ ਬਣ ਰਹੇ ਇਨਡੋਰ ਸਟੇਡੀਅਮ ਦਾ ਅਚਨਚੇਤ ਦੌਰਾ ਕੀਤਾ ਗਿਆ ਹੈ। ਉੱਥੇ ਪਹੁੰਚ ਕੇ ਉਹਨਾਂ ਸਟੇਡੀਅਮ ਲਈ ਵਰਤੇ ਜਾ ਰਹੇ ਮਟੀਰੀਅਲ ਦਾ ਵੀ ਜਾਇਜ਼ਾ ਲਿਆ ਅਤੇ ਮੌਕੇ ਤੇ ਠੇਕੇਦਾਰਾਂ ਨੂੰ ਸਖਤ ਹਦਾਇਤ ਕੀਤੀ ਤੇ ਦਿਸ਼ਾ ਨਿਰਦੇਸ਼ ਦਿੱਤੇ, ਕਿਸੇ ਕਿਸਮ ਦਾ ਘਟੀਆ ਮਟੀਰੀਅਲ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਦੱਸ ਦਈਏ ਕਿ ਦਿੜਬਾ ਵਿੱਚ 7.5 ਕਰੋੜ ਰੁਪਏ ਦੀ ਲਾਗਤ ਨਾਲ ਇਨਡੋਰ ਸਟੇਡੀਅਮ ਦਾ ਕੰਮ ਚੱਲ ਰਿਹਾ ਹੈ।
ਮੈਨੂੰ ਪਤਾ ਲੱਗਿਆ ਸੀ ਕਿ ਆ ਕੇ ਮਟੀਰੀਅਲ ਚੈੱਕ ਕਰੋ। ਮਟੀਰੀਅਲ ਚੈੱਕ ਕੀਤਾ, ਬਿਲਕੁਲ ਠੀਕ ਹੈ ਜੀ। ਸਾਡੀ ਸਾਰੀ ਟੀਮ, ਖਾਸ ਕਰਕੇ ਸਪੋਰਟਸ ਵਾਲੇ, ਸੋ ਸਾਡਾ ਨਗਰ ਕੌਂਸਲ ਦੇ ਪ੍ਰਧਾਨ ਜੀ, ਐਮਸੀ ਸਾਹਿਬਾਨ, ਸਾਰੇ ਉਹ ਲਗਾਤਾਰ ਕੰਮ ਨੂੰ ਦੇਖਦੇ ਰਹਿੰਦੇ ਨੇਗੇ ਤਾਂ ਕਿ ਕੰਮ ਜਿਹੜਾ ਉਹ ਅੱਛਾ ਹੋਵੇ। ਸੋ ਕੰਮ ਬਿਲਕੁਲ ਠੀਕ ਹੋ ਰਿਹਾ ਹੈਗਾ। ਸੋ ਆਉਣ ਵਾਲੇ ਸਮੇਂ 'ਚ ਬੜੀ ਜਲਦੀ ਮੈਂ ਠੇਕੇਦਾਰ ਸਾਹਿਬਾਨ ਨੂੰ ਇਹ ਹਦਾਇਤ ਜਾਰੀ ਕੀਤੀ ਹੈ ਕਿ ਜਲਦੀ ਤੋਂ ਜਲਦੀ ਕੰਪਲੀਟ ਕਰੋ ਤਾਂ ਕਿ ਸਾਡੇ ਦਿੜਬੇ ਦੇ ਖਿਡਾਰੀ ਜਿਹੜੇ ਨੇਗੇ ਉਹ ਇੱਥੇ ਆ ਕੇ ਖੇਡ ਸਕਣ। ਸੋ ਇਹ ਇਨਡੋਰ ਸਟੇਡੀਅਮ 7.5 ਕਰੋੜ ਦੀ ਲਾਗਤ ਦੇ ਨਾਲ ਬਣ ਰਿਹਾ ਹੈਗਾ। ਜਿਹਾ ਜਿਹਾ ਸੰਗਰੂਰ ਦੇ ਅੰਦਰ ਸੀ, ਵੱਡੇ ਵੱਡੇ ਸ਼ਹਿਰਾਂ ਦੇ ਅੰਦਰ ਕੰਪਲੈਕਸ ਸੀਗੇ, ਉਸ ਤਰ੍ਹਾਂ ਦਾ ਇਹ ਖੇਡ ਸਟੇਡੀਅਮ ਬਣ ਰਿਹਾ ਹੈਗਾ। ਸੋ ਮੈਂ ਸਮਝਦਾ ਆਉਣ ਵਾਲੇ ਸਮੇਂ 'ਚ ਸਾਡੇ ਬੱਚਿਆਂ ਨੂੰ, ਖਾਸ ਕਰਕੇ ਪੇਂਡੂ ਖੇਤਰ ਦੇ ਬੱਚਿਆਂ ਨੂੰ ਇੱਕ ਅੱਛੀ ਸਹੂਲਤ ਜਾਂ ਮਿਲੂਗੀ।
ਜਿੱਦਾਂ ਇੱਟਾਂ ਵਗੈਰਾ ਸਰ ਚੈੱਕ ਕੀਤੀਆਂ ਨੇ ਜੀ, ਕਿਸ ਤਰ੍ਹਾਂ ਦਾ ਪਾਇਆ ਗਿਆ ਜੀ ਮਟੀਰੀਅਲ?
ਬਿਲਕੁਲ, ਇੱਟਾਂ ਚੈੱਕ ਕੀਤੀਆਂ ਨੇ, ਸੀਮੈਂਟ ਚੈੱਕ ਕੀਤਾ, ਸਰੀਆ ਦੇਖ ਰਹੇ ਹਾਂਗੇ, ਐਕਸਪਰਟ ਵੀ ਨਾਲ ਨੇ, ਐਸਡੀਓ ਸਾਹਿਬਾਨ, ਸਾਰੇ ਅਫਸਰ ਨਾਲ ਨੇਗੇ। ਸੋ ਮਟੀਰੀਅਲ ਹੁਣ ਤੱਕ ਜਿਹੜਾ ਉਹ ਠੀਕ ਹੈਗਾ ਬਿਲਕੁਲ। ਮੈਂ ਇਹੀ ਹਦਾਇਤ ਜਾਰੀ ਕੀਤੀ ਹੈ ਕਿ ਸਾਰੇ ਮਟੀਰੀਅਲ ਤੇ ਨਜ਼ਰ ਰੱਖੋ, ਹਰ ਚੀਜ਼ ਤੇ ਨਜ਼ਰ ਰੱਖੋ ਤਾਂ ਕਿ ਬਿਲਡਿੰਗ ਜਿਹੜੀ ਆ ਅੱਛੀ ਤਿਆਰ ਹੋਵੇ, ਕਿਉਂਕਿ ਇੱਕ ਵਾਰ ਬਿਲਡਿੰਗ ਬਣਦੀ ਹੈ ਤਾਂ 25-30 ਸਾਲ ਉਹ ਬਿਲਡਿੰਗ ਜਿਹੜੀ ਆ ਨੇਸ਼ਨ ਨੂੰ, ਸਟੇਟ ਨੂੰ ਸਰਵ ਕਰੇ।
ਪਿੰਡਾਂ ਦੇ ਵਿੱਚ ਵੀ ਸਰ ਵਿਕਾਸ ਦੇ ਕਾਰਜ ਚੱਲ ਰਹੇ ਨੇ ਜੀ, ਸ਼ਹਿਰ ਦੇ ਵਿੱਚ ਵੀ ਚੱਲ ਰਿਹਾ, ਉਹਨਾਂ ਠੇਕੇਦਾਰਾਂ ਨੂੰ ਵੀ ਕੀ ਕਹਿਣਾ ਚਾਹੁੰਦੇ ਹੋ ਸਰ?
ਮੈਂ ਸਾਰੇ ਸਰਪੰਚ ਸਾਹਿਬਾਨ ਨੂੰ, ਪੰਚ ਸਾਹਿਬਾਨ ਨੂੰ, ਸਾਰੇ ਐਸਡੀਓ ਸਾਹਿਬਾਨ ਨੂੰ, ਐਕਸੀਅਨ ਸਾਹਿਬਾਨ ਨੂੰ ਇਹੀ ਬੇਨਤੀ ਕਰਦਾਂਗਾ ਕਿ ਕੰਮ ਜਿਹੜਾ ਉਹ ਪਾਇਦਾਰ ਕਰੋ, ਇਮਾਨਦਾਰੀ ਨਾਲ ਕਰੋ, ਕਿਉਂਕਿ ਸਰਕਾਰ ਇਮਾਨਦਾਰੀ ਨਾਲ ਤੁਹਾਡੇ ਨਾਲ ਖੜੀ ਹੈਗੀ। ਸਾਰੀ ਕਰਪਸ਼ਨ ਕਿਸੇ ਕਿਸਮ ਦੀ ਜਿਹੜੀ ਆ ਉਹ ਬਰਦਾਸ਼ਤ ਨਹੀਂ ਕੀਤੀ ਜਾਊਗੀ, ਖਾਸ ਕਰਕੇ ਚਾਹੇ ਉਹ ਮਟੀਰੀਅਲ ਦੇ ਵਿੱਚ ਆ, ਚਾਹੇ ਕਿਸੇ ਹੋਰ ਮਕਸਦ ਆ, ਕਰਪਸ਼ਨ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੋ ਸਾਰਾ ਕੰਮ ਜਿਹੜਾ ਉਹ ਹਰ ਲੈਵਲ ਦੇ ਉੱਤੇ ਇਮਾਨਦਾਰੀ ਨਾਲ ਹੋਣਾ ਚਾਹੀਦਾ। ਉਹ ਕਈ ਜਗ੍ਹਾ ਤੇ ਸਰਪੰਚ ਸਾਹਿਬਾਨ ਦੀ ਜ਼ਿੰਮੇਵਾਰੀ ਬਣਦੀ ਆ, ਕਈ ਜਗ੍ਹਾ ਤੇ ਐਮਸੀ ਦੀ ਬਣਦੀ ਹੈਗੀ, ਕਈ ਜਗ੍ਹਾ ਤੇ ਸਾਡੇ ਐਸਡੀਓ ਐਕਸੀਅਨ ਦੀ ਬਣਦੀ ਆ। ਸੋ ਸਾਰਿਆਂ ਨੂੰ ਮੈਂ ਸਮਝਦਾ ਇਮਾਨਦਾਰੀ ਨਾਲ ਕੰਮ ਕਰਨਾ ਚਾਹੀਦਾ।